ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਵਲੋਗ ਦੇ ਵਿੱਚ। ਤੇ ਅੱਜ ਅਸੀਂ ਜਾ ਰਹੇ ਹਾਂ ਹੁਣ ਸੁਨਾਮ, ਉਸੇ ਮਾਰਕੀਟ ਤੇ ਜਿੱਥੇ ਚਾਰ ਸੌ ਦੇ ਬੂਟ ਮਿਲਦੇ ਨੇ, ਐਡੀਡਾਸ, ਨਾਈਕੀ ਦੀ ਕੋ ਫਸਟ ਕਾਪੀਆਂ ਘੈਂਟ ਆ। ਅਸੀਂ ਲਿਆਏ ਤੇ ਉੱਦੇ ਵੀ ਤੇ ਦੇਖੇ ਨੇ ਵਧੀਆ, ਤੇ ਅੱਜ ਉੱਥੇ ਹੀ ਚੱਲਦੇ ਹਾਂ। ਤੇ ਅੱਜ ਆਪਣੇ ਪਿੰਡ ਵੀ ਆਊਗਾ nagar kirtan, ਗੁਰੂ ਘਰ ਚੋਂ ਰਵਾਨਾ ਹੋ ਕੇ ਵੀ ਸਾਰੇ ਆਪਣੇ ਪਿੰਡ 'ਚ ਆਊਗਾ nagar kirtan ਤੇ ਦਰਸ਼ਨ ਕਰਾਂਗੇ, ਨਾਲੇ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਅੱਜ ਦਾ ਦਿਨ ਘੈਂਟ ਲੰਘਣਾ। ਮੈਨੂੰ ਕਹਿੰਦਾ ਡੋਆ ਤੇਰੇ ਨਾਲ, ਦੇਖੀ ਦੇਖੀ ਦੋ ਉਂਗਲਾਂ ਕਰਕੇ। ਓਏ ਉਰੇ ਆ, ਕੋਈ ਨੀ ਪੁੱਤ। ਲਓ ਜੀ, ਅਸੀਂ ਲਾ ਰੱਖੀ ਇੱਥੇ ਧੂਈ। ਇਹ ਬੈਠਾ ਸਾਡੀ ਭੂਆ ਦਾ ਮੁੰਡਾ ਲਛਮਣ। ਆ ਕੀ ਕਰਦਾ ਹੈ?
ਚੜ੍ਹਦੀ ਕਲਾ ਹੈ।
ਚੜ੍ਹਦੀ ਗੱਲ। ਕੀ ਹੋ ਗਿਆ ਪੁੱਤ? ਕੀ ਕੀ ਗੱਲ? ਕਿਹਨੇ ਮਾਰਿਆ? ਕਿਹਨੇ ਮਾਰਿਆ? ਡੈਡੀ ਨੇ ਮਾਰਿਆ? ਕੀ ਕਹਿੰਦਾ ਉਰੇ ਆ? ਕੀ ਕਹਿੰਦਾ ਉਹ? ਕੀ ਕਹਿੰਦਾ ਹੈ? ਪੈਸੇ ਲੈਣੇ ਨੇ? ਫਿਰ ਡੈਡੀ ਨੇ ਕੀ ਦਿੱਤਾ? ਚਪੇੜਾ? ਉਹ ਚਲ ਕੋਈ ਨੀ, ਚੱਲ ਰੋਂਦੇ ਨਿੰਦੇ। ਹਾਂ ਬਈ ਬਾਂਦਰਾ ਤੂੰ, ਓ ਛੁੱਟੀਆਂ ਵੱਧ ਗਈਆਂ ਕਿੰਨੀਆਂ? ਕੱਲ ਨੂੰ ਸਕੂਲ ਜਾਣਾ ਪੁੱਤ।
ਨਾ, ਕੱਲ ਨੂੰ ਨਹੀਂ, ਚੌਦਾਂ ਤਰੀਕ ਨੂੰ।
ਹੋਰ ਫਿਰ ਪਰਸੋਂ ਨੂੰ ਵਗ ਜਿਓ। ਸਕੂਲ ਜਾਣਾ ਓਏ? ਕਿਉਂ ਜਾਵਾਂਗੇ ਸਕੂਲ? ਇਹ ਭਾਣਾ ਵਿਚਰਿਆ ਫਿਰਦਾ, ਕਹਿੰਦਾ ਸਕੂਲ ਨਹੀਂ ਜਾਣਾ ਹੈਗਾ। ਆ ਗਿਆ
ਪੈਸੇ ਚਾਹੀਦੇ।
ਉਹ ਬਹੁਤਾ ਉਹ ਅੰਗੀਠੀ ਦਾ।
ਉਹ ਦਬਾ ਲਿਆ ਇਹਨੂੰ ਦੁਕਾਨ ਤੋਂ ਯਾਰ।
ਕੀ ਲੈਣਾ ਵਾ ਤੈਂ?
ਜੀਜੀ।
ਦਬਾ ਲਿਆ, ਦਬਾ ਲਿਆ।
ਕਿਹੜੀ ਚੀਜ਼ੀ?
ਸੰਗ ਦੀ ਦਵਾਈ।
ਕਾਲੇਟ।
ਦੇਮਾ ਚਾਕਲੇਟ ਹੈ? ਪੰਜੀਰੀ ਖਾ ਲੈ। ਹੋਰ ਕੀ ਖਾਏਗਾ? ਕਹਿੰਦੇ ਤੈਨੂੰ ਹੈਲਦੀ ਚੀਜ਼ ਕਹਦੇ ਖਾਣ ਨੂੰ, ਜਮਾ ਨਹੀਂ ਖਾਂਦੇ। ਚਾਕਲੇਟ ਬਣੇ ਨੇ ਵਾਲੀ ਦੀ ਚਾਕਲੇਟ। ਹਾਂ ਬੇਟੇ, ਕੀ ਖਾਣਾ?
ਫੋਨ ਆ ਰਿਹਾ,
ਜੀਜੀ।
ਫੋਨ ਆ ਰਿਹਾ ਵਿੱਚ।
ਕਿਹੜੀ ਚੀਜ਼ੀ? ਆਹ ਦੇਖ ਲਓ, ਤੜਕੀ ਵਾਲੀ ਸ਼ਿਫਟ ਤਾਂ ਚੱਲ ਪਈ ਇਹਨਾਂ ਦੀ। ਪੰਤਾਲੀ ਰੁਪਏ ਲਵਾ ਦੇ ਕੰਜਰ ਦੇ ਨੇ ਤਿੰਨਾਂ ਨੇ। ਤੜਕੀ ਕਹਿੰਦੇ ਚੋਕਲੇਟਾਂ ਖਾਣੀਆਂ ਨੇ। ਪਹਿਲੀ ਸ਼ਿਫਟ ਚੱਲ ਪਈ ਇਹਨਾਂ ਦੀ, ਹੁਣ ਫਿਰ ਦੁਪਹਿਰੇ ਸ਼ਿਫਟ ਚੱਲੂਗੀ। ਇੱਕ ਆਥਣੇ ਜਿਹੇ ਵੇਲੇ ਲਾਉਂਦੇ ਨੇ ਇਹ ਸ਼ਿਫਟ। ਤਿੰਨ ਸ਼ਿਫਟਾਂ ਲਵਾ ਦੇਣਗੇ ਇਹ ਦਿਨ ਚ ਤਾਂ। ਪੰਤਾਲੀ ਰੁਪਏ ਲਵਾ ਤੇ ਤੜਕੀ।
ਇੰਨੇ ਕਾਹਤੋਂ ਦਵਾ ਦੇਣਾ ਹੈ?
ਲੈ ਉਹ ਤਿੰਨ ਨੇ ਫਿਰ।
ਪੰਦਰਾਂ ਪੰਦਰਾਂ ਲਵਾ ਦੇ।
ਹਾਂ, ਇੱਧਰ ਆ ਜਾ, ਬੁਰਕਾ ਵੱਢ ਲੂ ਹੋਤਰੇ। ਕਹਿੰਦਾ ਆ ਜਾ, ਹਜੇ ਤਾਂ ਦੁਪਹਿਰੇ ਆਵਾਂਗੇ।
ਨਾ, ਦੁਪਹਿਰੇ ਨਾ ਕਿਤੇ ਨੂੰ।
ਜੀ, ਤੁਸੀਂ ਕਿ ਉਧਰ ਰੋਟੀ ਖਾਓਗੇ?
ਲਓ ਜੀ, ਕਹਿੰਦੇ ਪਹਿਲਾਂ ਸੈੱਟ ਜੇ ਹੋ ਲਈਏ ਮੁੰਡੇ, ਕਹਿੰਦੇ ਫੇਰ ਵਲੋਗ ਚ ਆਵਾਂਗੇ।
ਮੈਂ ਹਜੇ ਕੁਛ ਨਹੀਂ ਖਾਂਦਾ।
ਲਓ ਜੀ, ਇਹਨਾਂ ਨੇ ਉਪਰਾਲਾ ਬਹੁਤ ਵਧੀਆ ਕੀਤਾ ਇਹਨਾਂ ਮੁੰਡਿਆਂ ਨੇ, ਸਾਰਿਆਂ ਨੇ। ਇਹਨਾਂ ਨੇ ਕਹਿੰਦੇ ਅੱਜ ਦੁੱਧ ਦੀ ਸੇਵਾ ਲਾਉਣੀ ਆ, nagar kirtan ਆਉਣਾ। ਦੁੱਧ ਕਾੜਦੇ ਹੋ ਸਰ ਜੀ?
ਆ ਕਹਿੰਦਾ ਮੈਨੂੰ ਦਿਖਾ ਦੇ।
ਹਾਂ,
ਸਾਡੇ ਕਣੀ ਕਰਦੇ ਕੈਮਰਾ।
ਸੁਖਚੈਨ ਸਿੰਘ ਕੈਸ਼ੀਅਰ ਹੈ ਜੀ। ਤੇ ਆਹ ਦੇਖੋ, ਇਹਨਾਂ ਨੇ ਪੂਰਾ ਯੋਗਦਾਨ ਪਾ ਰਹੇ ਨੇ, ਦੇਖੋ।
ਕੀ ਕੀ ਪਾ ਰਹੇ ਹੋ ਬਾਈ ਦੁੱਧ 'ਚ ਤੁਸੀਂ? ਬਦਾਮ, ਕੇਸਰ, ਖਜੂਰਾਂ।
ਕੇਸਰ,
ਲਓ ਜੀ, ਪੂਰਾ ਐਨ ਬਣਾ ਰਹੇ ਨੇ ਨੌਜਵਾਨ ਗੱਭਰੂਆਂ ਨੇ ਵੱਲਾ, ਬਹੁਤ ਵਧੀਆ ਉਪਰਾਲਾ ਕੀਤਾ। ਇਹ ਨਹੀਂ ਜੀ ਕੈਸ਼ੀਅਰ ਸਾਹਿਬ, ਇਹ ਬਿਮਾਰ ਹੋ ਗਿਆ। ਕੀ ਹੋ ਗਿਆ ਬਾਈ ਓਏ?
ਬੁਖਾਰ ਜਿਹਾ ਹੋ ਗਿਆ ਸੀ।
ਕੋਈ ਨਹੀਂ, ਅੱਜ ਇਹਨੂੰ ਕਾੜਿਆ ਹੋਇਆ ਦੁੱਧ ਪਿਆਦਾ, ਜਦੋਂ ਇਹਦਾ ਛਾਲਾਂ ਮਾਰਦਾ ਫਿਰੂ। ਚਲੋ, ਬਹੁਤ ਸੋਹਣਾ ਉਪਰਾਲਾ ਕੀਤਾ। ਅੱਜ ਗੁਰੂ ਘਰੋਂ nagar kirtan ਆਉਣਾ ਤੇ ਮੁੰਡਿਆਂ ਨੇ ਕਾੜਿਆ ਹੋਇਆ ਦੁੱਧ ਪਿਆਉਣਾ ਕਹਿੰਦੇ। ਅੱਜ ਕੇਸਰ ਪਾਇਆ ਹੈ, ਕੇਸਰ, ਬਦਾਮ, ਸਾਰਾ ਕੁਛ ਹੈ ਜੀ, ਇੱਕ ਨੰਬਰ ਤੁਹਾਨੂੰ ਦੁੱਧ ਪਿਆਵਾਂਗੇ।
ਹਾਂ, ਕੇਸਰ, ਕੇਸਰ, ਖਜੂਰ, ਬਦਾਮ, ਸਾਰਾ ਕੁਝ।
ਪਹੁੰਚੋ ਸੰਗਤ ਉਰੇ। ਲਓ ਜੀ, ਅਸੀਂ ਚੱਲ ਪਏ ਹੁਣ ਸੁਨਾਮ ਵਾਲੀ ਧਰਤੀ ਤੇ। ਕਹਿੰਦੇ ਬੂਟ ਲੈ ਕੇ ਆਉਣੇ ਨੇ, ਕਹਿੰਦੇ ਬੂਟ ਲੈ ਕੇ ਆਉਣੇ ਨੇ।
ਚੱਲ ਪਿਆ ਬਲੌਗ।
ਆਹ ਮੁੰਡੇ ਨੇ ਕਹਿੰਦਾ ਜਿਆਦੇ ਅਚਮੀ ਚੱਕੀ ਹੋਈ ਆ ਬੂਟਾਂ ਦੀ।
ਤੂੰ ਆ ਨਾ ਦਿਖਾ ਦੀ ਮੇਰੇ।
ਐਨੇ ਵੀ
ਹਾਂ
ਓਹੋ, ਮੈਂ ਉਹਨੂੰ ਪੁੱਛਿਆ,
ਕੀ ਹੋ ਗਿਆ
ਹਾਂ,
ਹੈ?
ਉਹ ਕਹਿੰਦਾ ਇਹਦਾ ਮੈਂ ਐਡੀਡਾਸ ਦੇ ਕਹਿੰਦਾ ਬਰਾਊਨ ਉਹ ਚ ਰਹਿ ਗਏ, ਗ੍ਰੇ ਚ। ਮੈਂ ਤਾਂ ਗ੍ਰੇ ਚ ਲਊਂਗਾ। ਮੇਰੇ ਲਵੇ ਮੇਰੇ ਲਵੇ
ਗਰੇ ਚ ਲਿਆ ਲਿਓ, ਕੋਈ ਚੱਕਰ ਨਹੀਂ।
ਐਡੀਡਾਸ ਲਿਆਉਣੇ ਨੇ।
ਵਾਈਟ ਮੇਰੇ ਲਵੇ ਹੈਗੇ ਨੇ।
ਨਾਈਕੀ ਦੇ ਵੀ ਮਿਲ ਜਾਣਗੇ, ਬ੍ਰਾਂਡ ਨਾਲ ਆਪਣਾ ਸਿੱਧੀ ਕਲੈਬ ਆ।
ਨਾਈਕੀ ਦੇ ਨਾਈਕੀ ਦੇ ਕਹਿੰਦਾ ਵਾਈਟ ਚ ਪਏ ਨੇ,
ਹਾਂ
ਨਾਈਕੀ ਦੇ ਤਾਂ ਓਏ ਨਾਈਕੀ ਦੇ ਤਾਂ ਰਹਿ ਗਏ ਗਰੇ ਦੇ
ਵਾਈਟ ਚ ਪਏ ਨੇ।
ਹਾਂਜੀ,
ਤੇ ਐਡੀਡਾਸ ਦੇ ਵਾਈਟ ਹੈ।
ਹਾਂ, ਇਹ ਕਹਿੰਦਾ ਸੀ ਉਹ
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਤੁਸੀਂ ਪਹੁੰਚ ਗਏ ਐਕਸਪੋਰਟ ਹੱਬ ਵਾਲਿਆਂ ਦੇ। ਪਹਿਲਾਂ ਵੀ ਲੈ ਕੇ ਗਏ ਸੀ ਬੂਟ ਤੇ ਹੁਣ ਵੀ ਬੂਟ ਲੈਣੀ ਆਏ ਉਰੇ। ਹੁਣ ਬੰਦੇ ਅਸੀਂ ਵੱਧ ਹੋ ਗਏ ਥੋੜੇ ਜਿਹੇ। ਸਤਿ ਸ੍ਰੀ ਅਕਾਲ ਜੀ।
ਇਹ ਗੱਲ ਜੀ।
ਤੇ ਪਹਿਲਾਂ ਵੀ ਅਸੀਂ ਲੈ ਕੇ ਗਏ ਸੀ, ਪਹਿਲਾਂ ਦੂਜਾ ਬਾਈ ਤੀ ਜੀ ਉਰੇ ਮੁੰਡਾ ਹੈ।
ਹਾਂ, ਪਹਿਲਾਂ ਅਲੱਗ ਸੀਗਾ ਮੁੰਡਾ।
ਇੰਸਟਾ ਤੇ ਬਾਈ ਨੇ ਦੇਖਿਆ ਸੀ।
ਹਾਂ ਜੀ ਹਾਂ ਹਾਂ ਇੰਸਟਾ ਤੇ ਤੁਸੀਂ, ਹਾਂ ਤੁਹਾਡੀ ਇਹ ਹੋ ਗਈ।
ਹੂੰ ਰਿਸ਼ਤਾ ਤੇ ਤਾਂ ਮੈਂ ਹੀ ਹੁੰਦਾ, ਇੰਸਟਾ ਤੇ ਮੈਂ ਹੀ ਹੁੰਦਾ ਬਾਈ, ਇੰਸਟਾ ਤੇ ਮੈਂ ਹੀ।
ਹਾਂ ਜੀ, ਤੇ ਬੂਟ ਦਿਖਾਓ ਜੀ ਇਹਨਾਂ ਨੂੰ ਫਿਰ।
ਜੁੱਤੇ ਮਾਰੂ ਨਹੀਂ ਕਾ, ਸਾਰੇ ਜੁੱਤੇ ਪਏ ਨੇ ਐਵੇਂ ਹੈਗੇ।
ਹਾਂ
ਫਿਰ ਮੈਂ ਦੱਸ ਕਿਹੜੇ ਇਹਦੇ ਨਾਲ ਦੇ।
ਹਾਂ ਦੇਖ ਲਓ, ਜੁੱਤੀ ਜੁੱਤੇ ਲੈਣੇ ਆਪਾਂ ਇੱਥੋਂ ਜੀ। ਕੰਡੀਸ਼ਨ ਦੇਖੋ ਤੁਸੀਂ ਬਾਈ ਕੋਲੇ, ਮਹਿੰਗੇ ਤੋਂ ਮਹਿੰਗੇ ਤੇ ਸਸਤੇ ਤੋਂ ਸਸਤੇ ਬੂਟ ਹੀ ਬੂਟ ਨੇ ਉਰੇ। ਆਹ ਕੱਪੜੇ ਨੇ ਇੱਧਰ ਜੀ, ਜਿਹੜੇ ਮਰਜ਼ੀ ਖਰੀਦ ਸਕਦੇ ਹੋ ਤੁਸੀਂ ਇੱਥੋਂ।
ਹੈਲੋ,
ਅਸੀਂ ਤਾਂ ਤਿੰਨ ਚਾਰ ਡੱਬੇ ਜੇ ਲੈ ਗਏ ਬੂਟਾਂ ਦੇ। ਛੇ ਤੋਂ ਲੈ ਕੇ ਦਸ ਨੰਬਰ ਤੱਕ ਸਾਰੀ ਚੱਕ ਲਓ ਏ, ਸਾਰੀ ਚੱਕ ਲਓ।
ਲੈ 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 ਲੈ।
ਲੈ ਲੈ ਬਸ ਯਾਰ, ਸਾਡੀ ਕਲੈਕਸ਼ਨ ਆ। ਇੱਕ, ਦੋ, ਤਿੰਨ ਤੇ ਇੱਕ
ਇੱਕ ਆ ਪਿਆ
ਇੱਕ ਹੋਰ ਆਊਗਾ,
ਚਾਰ।
ਲੈ ਵੀਰੇ ਦੱਸ।
ਇੱਕ ਆ ਗਿਆ।
ਚੱਕ ਉੱਥੇ ਧਰ ਦੇ ਬਈ, ਲਾ ਦੀ ਚੜੀ ਲਾ ਦੀ ਲੋ ਬੂਟਾਂ
ਛੇ ਸੱਤ ਅੱਠ ਨੌਂ ਦਸ,
ਬਲੌਗ ਬਣਾਉਂਦਾ
ਇੱਥੋਂ ਐ ਕਰਤੇ ਜਮੀ ਸੇ।
ਛੇ ਸੱਤ ਅੱਠ ਨੌਂ ਦਸ ਹੋ ਗਏ।
ਲਾ ਦੇ ਬਲੌਕ ਲਾ ਦੇ।
ਹਾਂ
ਲਾ ਤੇ
ਦੇਖ,
ਤੇ ਪਿੰਡ ਚੋਂ ਹੋਰ ਲੋਕਾਂ ਵਾਸਤੇ ਵੀ ਜੇ ਕਿਸੇ ਨੇ ਆਰਡਰ ਦੇਣਾ, ਆਰਡਰ ਦੇ ਸਕਦਾ ਗੁਰਮੁਖ ਨੂੰ, ਮੈਸੇਜ ਕਰ ਸਕਦਾ, ਅਸੀਂ ਲਿਆ ਕੇ ਦੇ ਦਾਂਗੇ।
ਆਰਡਰ ਦੇ ਸਕਦਾ ਬਈ। ਹਾਂ,
ਅਸੀਂ ਡਿਲੀਵਰੀ ਫ੍ਰੀ ਕਰ ਦਿੰਦੇ ਲਿਆ ਕੇ।
ਆਲ ਇੰਡੀਆ ਜਿੱਥੇ ਮਰਜ਼ੀ।
ਆਲ ਇੰਡੀਆ 'ਚ ਚੱਕੂ ਬਾਈ ਨੇ, ਆਲ ਇੰਡੀਆ 'ਚ ਕਹਿੰਦਾ ਜਿੱਥੋਂ ਮਰਜ਼ੀ ਚੱਕ ਲਵੇ।
ਬਾਈ ਵੀ ਕਰ ਦੂ, ਅਸੀਂ ਵੀ ਲਿਆ ਕੇ ਦੇ ਦਿੰਦੇ, ਜੇ ਸਾਡੇ ਪਿੰਡ ਦਾ ਕੋਈ, ਅਸੀਂ ਲਿਆ ਕੇ ਦੇ ਦਾਂਗੇ।
ਹਾਂ, ਅਸੀਂ ਕਮਿਸ਼ਨ ਲਵਾਂਗੇ ਯਾਰ ਪਰ।
ਲਾਸ਼ ਤੇਰੇ ਫਿੱਟ ਆ ਗਏ ਕੋਈ
ਹਾਂ
ਕਿਉਂ ਲਾਸ਼ਮਣ ਓਏ, ਆਏ ਫਿੱਟ ਕੁਛ ਆਇਆ ਜ਼ਿੰਦਗੀ 'ਚ ਫਿੱਟ?
ਦੇਖ ਦੇ।
ਜੇ ਆਹ ਲੈਣੇ ਨੇ, ਚਿੱਟੇ ਲੈਣੇ ਨੇ, ਇਹਦੇ ਸ਼ੈਂਟੀ ਵਾਲੇ ਚਿੱਟੇ ਤੈਨੂੰ ਦੇ ਦਾਂਗੇ, ਉਹਨੂੰ ਆਹ ਦੇ ਦਾਂਗੇ ਸੁਰਮੇ ਰੰਗੇ, ਉਹਨੂੰ
ਹਾਂ, ਉਹਨੂੰ ਵੀ ਦਿਖਾ
ਇੱਟ ਤੇ ਪਾ ਲੂਗਾ।
ਫੇਰ ਲੈ ਜਾਂਗੇ। ਨਹੀਂ, ਕੋਈ ਚੱਕਰ ਨਹੀਂ, ਚਿੱਟੇ ਮੰਗਦਾ ਉਹ ਬਾਅਦ 'ਚ ਲੈ ਦਾਂਗੇ।
ਤੂੰ ਚਿੱਟੇ ਲੈ ਲਾ।
ਭੀਮੇ ਦੇ ਕਿੰਨੇ ਨੰਬਰ ਆਉਂਦੇ ਨੇ? ਭੀਮੇ ਦੇ ਕਿੰਨੇ ਆਉਂਦੇ ਨੇ?
ਮੇਰੇ
ਅੱਠੇ ਆਉਂਦੇ ਹੋਣਗੇ ਉਹਦੇ ਵੀ।
ਮੇਰੇ ਨਾ ਆਉਂਦੇ ਨੇ।
ਬਸ ਕੋਈ ਚੱਕਰ ਨਹੀਂ, ਫੇਰ ਬਦਲ ਕੇ ਲੈ ਜਾਂਗੇ।
ਇਹ ਬੜੇ ਲਾਈਟ ਵੇਟ ਨੇ ਬੂਟ ਆਹ ਜਿਵੇਂ ਆ ਪਏ ਨੇ।
ਪਰ ਬਦਲਨੇ ਵੀ ਕੀ ਨੇ, ਆਜੂ ਕਿਸੇ ਨਾ ਕਿਸੇ ਦੇ ਆਪਣੇ ਇੰਨੇ ਦਾ ਬੰਦੇ ਨੇ ਭਾਵੇਂ ਨਹੀਂ ਘਰੇ।
ਭਾਰੀ ਨੇ ਵੀਰੇ ਥੋੜੇ।
ਅੱਛਾ।
A six ਦੇ ਭਾਰੀ ਨੇ।
ਆਹ ਲਸਣ ਫਿੱਟ ਨੇ ਯਾਰ ਬੂਟ ਇਹ।
ਫਿੱਟ ਤਾਂ ਹੈਗੇ ਨੇ ਜਮਾ ਯਾਰ ਤੇਰੇ, ਦੇਖੀ ਸੋਹਣੇ ਲੱਗਦੇ ਨੇ ਨਾਲੇ, ਇੱਕ ਨੰਬਰ ਐਨ ਲੱਗਦੇ ਨੇ ਵੀ ਇਹ ਕਾਪੀ ਨੇ। ਹੂੰ ਜਮਾ ਐਨ ਓਕੇ ਆ, ਸੋਹਣਾ ਯਾਰ।
ਬਹੁਤ ਚਿੱਟੇ ਜਿਹੇ ਗੱਡੀ ਕਿੱਥੇ ਤੇਰੇ ਲੈ।
ਲੈ ਭਾਵੇਂ ਨਾ ਲੱਦ ਲਏ ਬੂਟਾਂ ਨਾਲ, ਕਹਿੰਦੇ ਸਸਤੇ ਮਿਲ ਗਏ, ਸਸਤੇ ਮਿਲ ਗਏ। ਕਹਿੰਦੇ ਭਾਵੇਂ ਨਾ ਟਾਕੀ ਤਾਂ ਖੋਲ ਦੋ ਹੁਣ, ਬੂਟ ਤਾਂ ਲਿਆਤੇ।
ਚੱਲ ਵੀ ਘਰ ਖੜ ਜਾ,
ਭਾਵੇਂ ਨਾ ਲੱਦ ਲਿਆ। ਉਹ ਇੱਥੇ ਕਿਵੇਂ ਬੈਠੋਗੇ ਕਿਵੇਂ?
ਉਹ ਕੋਈ ਨਾ ਕਰ ਦਾਂਗੇ ਸੈਟਿੰਗ, ਪਰ ਇਹਦੇ ਉਹ ਨਹੀਂ ਹੈਗਾ ਪਿੱਛੇ ਫੱਟਾ ਜਾ ਨਹੀਂ ਧਰ ਦਣੇ
ਮਗਰ ਧਰ ਦੂੰਗਾ ਡਿੱਗੀ, ਡਿੱਗੀ 'ਚ ਧਰ ਦੇ ਇਹਦੇ ਵਾਲੇ ਬੂਟ
ਸਸਤੀ ਚੀਜ਼ ਨਾ ਟੁੱਟ ਕੇ ਪੈਂਦੇ ਨੇ ਭਾਵੇਂ ਨਾ।
ਸਾਰੇ ਹੀ ਧਰ ਦੇਣੇ।
ਲੈ।
ਹਾਂ, ਇਹ ਹੈ ਜੀ ਐਕਸਪੋਰਟ ਹੱਬ ਜੁੱਤਾ ਸ਼ੂਜ਼ ਸੇਲ।
ਹੋਰ
ਐਕਸਪੋਰਟ ਹੱਬ ਦੀਂਦਾ ਨਹੀਂ ਥੋੜਾ ਜਿਹਾ, ਬਸ ਇੱਥੇ ਜਿਹਾ ਆਪਣਾ ਉਰੇ ਜੇ।
ਪੈਂਟ ਟੁੱਟ ਜੀ ਜਾਮ ਕਰਾ ਦੇਣਾ ਕੋਈ।
ਲਓ ਜੀ, ਸ਼ਾਪਿੰਗ ਕਰੇ ਆਏ ਅਸੀਂ, ਆਹ ਲਿਆਤੇ ਸਾਰਾ ਮਟੀਰੀਅਲ ਅਸੀਂ ਨੇ, ਤੇ ਇੱਧਰ ਹੁਣ ਜਾਮ 'ਚ ਫਸ ਗਏ ਅਸੀਂ।
ਮਗਰ ਉਹ ਗੱਡੀ ਖੜਾ ਰਹੀ ਹੁਣ ਇਹਨਾਂ ਨੂੰ ਮਿਲ ਜਾਂਦਾ ਸਾਰਿਆਂ ਨੂੰ।
ਤੇ ਤੁਸੀਂ ਵੀ ਇੱਥੋਂ ਲਿਆ ਸਕਦੇ, ਚਾਰ ਚਾਰ ਸੌ ਨੂੰ ਮਿਲਦੇ ਨੇ ਬੂਟ।
ਚੱਲ ਕੱਢ ਲੱਗੇ, ਕਰ ਲੱਗੇ, ਕਰ ਲਾ।
ਮਾਤਾ ਮੋਤੀ ਚੌਂਕ 'ਚ ਐਕਸਪੋਰਟ ਹੱਬ ਵਾਲਿਆਂ ਦੀ ਦੁਕਾਨ ਆ ਇਹ, ਵਧੀਆ ਨੇ ਵੀਰ ਹੋਰੀ ਤੇ ਵਧੀਆ ਕੁਆਲਿਟੀ ਹੈ ਬੂਟਾਂ ਦੀ। ਚਾਰ ਸੌ 'ਚ ਮਿਲਦਾ ਵੀ ਕੀ ਆ ਯਾਰ, ਤੁਸੀਂ ਲਿਆਓ, ਪਾਓ, ਨਜ਼ਾਰੇ ਲਓ, ਕੰਫਰਟੇਬਲ ਹੋ ਪੂਰੇ।
ਐ ਕਾਲੇ ਕੋਈ ਵਧੀਆ ਵਲੌਗ ਬਣਾ ਦੀ ਨੂੰ ਕਹਿੰਦਾ।
ਤੇ ਆਹ ਦੇਖੋ, ਆਹ ਫਸਾ ਤੇ ਆ ਬੰਦੇ ਨੇ ਜਾਮ 'ਚ। ਮੈਂ ਕਿਹਾ ਸੀ ਉੱਤੋਂ ਦੀ ਜ਼ਿਆਦਾ ਮੰਨਦੇ ਨਹੀਂ ਹੈਗੇ ਇੱਕ ਤਾਂ।
ਓਏ ਨੇੜੇ ਦੀ ਨਿਕਲੇਗਾ ਬੌਲਾ।
ਨੇੜੇ ਦੀ ਨਿਕਲਾਂਗੇ, ਨੇੜੇ ਨੇੜੇ ਚਾਹ ਫਸਾ ਦੀ ਉਰੇ ਗੱਡੀ।
ਗੇਟ ਬਾਬਾ ਪੀਰ ਪੀਰ ਸ਼ਾਹ ਗੇਟ,
ਚਰੰਗੀ ਸ਼ਾਹ ਜੀ
ਚੱਲ ਕੱਟ ਲਾ,
ਪੀਰਾਂ ਗੇਟ।
ਆ, ਚਰੰਗੀ ਸ਼ਾਹ ਜੀ ਆ। ਉਰੇ ਤਾਂ ਅਸੀਂ ਉਰੇ ਦੀ ਰਹਿਆ ਸੀ ਸੁਨਾਮ ਯਾਰ ਪੰਜ ਸਾਲ ਇੱਥੇ ਹੀ।
ਇਹ ਪੀਰਾਂ ਗੇਟ ਇਹੀ ਆ ਹੈ Gurmukh, ਪੀਰਾਂ ਗੇਟ ਇਸ ਨੂੰ ਕਹਿੰਦੇ ਨੇ।
ਹਾਂ ਹਾਂ, ਇਹੀ ਆ ਗਈ ਤਾਂ ਸੁਨਾਮ ਸ਼ਹਿਰ, ਪੁਰਾਣਾ ਸ਼ਹਿਰ ਆ, ਸ਼ਹੀਦ ਊਧਮ ਸਿੰਘ ਵਾਲਾ।
ਕੱਟ ਦੇ।
ਮੁੰਡੇ ਨੇ ਲਾ ਤੀ ਰੇਹੜੀ ਬੈਕ। ਅਸੀਂ ਆਏ ਦੀ ਹੁਣ ਖੇਤ ਕੱਖ ਕੁੱਤਰਨ, ਤੇ ਇਹ ਲਿਆਉਣਾ ਹੁੰਦਾ ਗੋਹਾ, ਉਰੇ ਲਾ ਦਨੇ। ਉਰੋਂ ਐ ਸਿੱਧਾ ਬਾਣ ਚਲਾਉਣਾ ਸੌਖਾ ਨਾ ਫਿਰ, ਇਹਦੇ ਕਰਕੇ ਅਸੀਂ ਉਰੇ ਲਿਆ ਦਨੇ ਆ। ਤੇ nagar kirtan ਆਊਗਾ, ਉਹਦੇ ਕਰਕੇ ਹੁਣ ਅਸੀਂ ਛੇਤੀ ਛੇਤੀ ਕੱਖ ਕੁਤਰ ਕੇ ਲੈ ਜਾਂਗੇ, ਤੇ ਬਾਕੀ ਮਿਲਦੇ ਹਾਂ ਤੁਹਾਨੂੰ ਅੱਗੇ। ਲਓ ਜੀ, ਕੱਖਾਂ ਦਾ ਕੰਮ ਅਸੀਂ ਨੇ ਨਮੇੜਤਾ, ਚੱਕ ਤੇ ਫੱਟੇ। ਆਹ ਲੱਦ ਲਈਆਂ ਸੈਂਟੀ ਦੀਆਂ ਪੰਡਾਂ, ਆਹ ਇਹਨਾਂ ਦੀ ਹੋ ਗਈ, ਸਾਡੇ ਵਾਲੇ ਮੈਂ ਡੈਡੀ ਲੈ ਜੂ ਆ ਕੇ। ਤੇ ਹੁਣ ਅਸੀਂ ਚੱਲਦੇ ਹਾਂ ਘਰਾਂ ਨੂੰ, ਕਿਉਂਕਿ ਕੱਖਾਂ ਦਾ ਕੰਮ ਨਿਬੇੜ ਕੇ ਹੁਣ ਅਸੀਂ nagar kirtan ਦੇ ਦਰਸ਼ਨ ਕਰਨੇ ਨੇ ਤੇ ਥੋੜ੍ਹੀ ਮੋਟੀ ਸੇਵਾ ਕਰਾਂਗੇ ਦੁੱਧ ਦੀ, ਆਪਣੇ ਲਾਇਆ ਲੰਗਰ ਜਿਹੜਾ ਉੱਥੇ ਮੁੰਡਿਆਂ ਨੇ। ਤੇ ਚਲੋ ਮਿਲਦੇ ਹਾਂ ਜੀ ਅੱਗੇ। ਕੀਰਤਨ ਦੀ ਖੁਸ਼ੀ ਚ ਦੇਖੋ ਪੂਰੀ ਰੰਗੋਲੀ ਬਣਾਈ ਹੋਈ ਆ ਉਰੇ।
ਆਏ ਪੜਲਾ।
ਠੀਕ ਆ, ਠੀਕ ਆ। ਕਿਉਂ ਉਹ ਬੁਲਾਉਂਦਾ ਵਾ ਤੈਨੂੰ?
ਮੰਨ ਕੇ ਕਾਲੀ ਪੱਗਾ ਬੋਲਦਾ ਹੀ ਨਹੀਂ ਨਾ।
ਹਾਂ, ਅੱਜ ਤਾਂ ਆਹ ਦੇਖ ਰਹੇ ਸੀ। ਦੇਖੋ ਇੱਥੇ
ਜਨ ਕਿੱਥੇ ਆ?
nagar kirtan ਆ ਰਿਹਾ, ਉੱਧਰ ਆ ਰਿਹਾ, ਤੇ ਟਾਈਮ ਲੱਗੂ ਥੋੜਾ ਜਿਹਾ। ਅਸੀਂ ਵੀ ਇੱਧਰ ਦੇਖਦੇ ਹਾਂ, ਪ੍ਰਬੰਧ ਕਰਦੇ ਹਾਂ ਲੰਗਰ ਦਾ। nagar kirtan ਲਵੇ ਆ ਰਿਹਾ। ਆਚੀਆਂ ਪਾਤੀਆਂ ਜੀ, ਉੱਤੋਂ ਦੀ ਮਾਰੀਆਂ ਚ ਖਜੂਰਾਂ, ਵਿੱਕੀ ਹਲਵਾਈ। ਤੇ ਹੁਣ ਬਦਾਮਾਂ ਦੀ ਤਿਆਰੀ ਹੈ। ਖਜੂਰੀ ਪਾਉਣੀਆਂ ਨੇ ਹਜੇ ਉੱਧਰ ਓਏ,
ਦੂਸਰੇ ਚ ਪਾਉਣੇ ਨੇ ਖਜੂਰਾਂ।
ਦੂਜੇ ਚ ਪਾਓ ਪਹਿਲਾਂ ਇਹ ਖਜੂਰਾਂ। ਇਹ ਚ ਤਾਂ ਪਾਤੀਆਂ ਬਹੁਤ ਨੇ, ਇਹ ਚ ਤਾਂ
ਇਹ ਚ ਤਾਂ ਪਾਤੀ, ਉਧਰ ਚੱਲ।
ਤੇ ਸੇਵਾਦਾਰ ਐਨ ਲੱਗੇ ਹੋਏ ਨੇ ਪੂਰੀ ਰੀਝ ਨਾਲ ਗੱਭਰੂ। ਖਿੱਚ ਦੋ ਕੰਮ। ਦੁੱਧ ਦੇਖੋ ਐਨ ਬਣਾਦਾ ਅੱਜ ਤਾਂ, ਲੌਂਗ, ਲਾਚੀਆਂ, ਖਜੂਰਾਂ ਐਨ ਸਾਰਾ ਕੁਝ ਪਾਤਾ। ਹੁਣ ਇਹ ਚ ਬਦਾਮ ਤੇ ਕੇਸਰ ਪਾਉਣਾ ਰਹਿ ਗਿਆ ਹਨਾ। ਕੇਸਰ ਵੀ ਪਾਵਾਂ, ਕੇਸਰ ਦਿਖਾਉਣਾ ਤੁਹਾਨੂੰ। ਕੇਸਰ ਅਸੀਂ ਗੱਲ ਨਹੀਂ ਕਰਦੇ ਵੀ ਕੇਸਰ ਪਾਵਾਂ, ਕੇਸਰ ਵੀ ਪਾਵਾਂਗੇ, ਕਸਟਰਡ ਵੀ ਪਾਵਾਂਗੇ।
ਕਿਵੇਂ ਆਖਿਆ ਤੇ ਕਸਟਰਡ ਪੁੱਛ ਲੈ ਮਾੜਾ ਇਹਨੂੰ,
ਕੇਸਰ ਕਿੱਥੇ ਹੋਵੇ? ਆਹ ਦੇਖੋ, ਐਮ ਡੀ ਐਚ ਦੇ ਦਾ ਸਫਰੋਨ ਕੇਸਰ, ਇਹ ਵੀ ਪਾਵਾਂਗੇ ਦੁੱਧ ਦੇ ਵਿੱਚ।
ਜਿਵੇਂ ਤੂੰ ਪੁੱਛਿਆ ਉਵੇਂ ਪਾ ਦੇ,
ਆ ਕਿੰਨਾ ਕਾ ਪਾਈਏ?
ਆਹ ਪਏ ਨੇ ਬਦਾਮ, ਘੱਟ ਪਾ ਲਿਓ।
ਪਾਵਾਂਗੇ ਯਾਰ ਆਪਾਂ।
ਹਾਂ,
ਘੱਟ ਪਾਵਾਂਗੇ।
ਹੋਰ ਜੀ ਕੁਲਵਿੰਦਰ ਜੀ, ਠੀਕ ਹੋ?
ਕਿਉਂਕਿ ਦੁੱਧ ਆਪਣਾ ਬਹੁਤ ਵਧੀਆ ਹੋ ਰਿਹਾ ਹੈਗਾ।
ਸੇਵਾ ਨਿਭਾਉਂਗੇ ਪੂਰੀ? ਪਾ ਚੱਕ ਦਾਂਗੇ ਫੱਟੇ ਸਾਰੇ।
ਸਵਾਦ ਜਿਹੜਾ ਰੱਖ ਲਾ ਲੈ, ਇੰਨਾ ਕੁ ਪਾ ਲਾ ਲੈ।
ਹਾਂ, ਸਵਾਦ ਜਲ ਰੱਖ ਲੈ ਬਾਹਲਾ।
ਹਾਂ, ਜ਼ਿਆਦੇ ਨਾ ਪਾਈ।
ਇਹ।
ਲਓ ਜੀ, ਸੇਵਾਦਾਰ ਰੈਡੀ ਨੇ ਤੇ ਇੱਧਰ ਆ ਦੇਖੋ ਚਿਣ ਤੇ ਗਲਾਸ। ਸੇਵਾਦਾਰ ਬਹੁਤ ਆ ਗਏ ਹੁਣ। ਆ ਬਲੌਗ ਐਨ ਇੱਕ ਨੰਬਰ। ਕੇਸਰ, ਬਦਾਮ, ਖਜੂਰਾਂ, ਲੌਂਗ, ਲੈਚੀਆਂ ਵਾਲਾ ਦੁੱਧ ਆ ਜੀ ਉਰੇ। ਤੇ ਸੰਗਤ ਬਹੁਤ ਪਹੁੰਚ ਰਹੀ ਆ। ਸੋ ਲੰਗਰ ਸਾਡਾ ਸਫਲ ਰਿਹਾ Waheguru ਦੀ ਕਿਰਪਾ। ਲਓ ਜੀ, Waheguru ਜੀ, Waheguru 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 ਜੀ। ਪੰਜ ਪਿਆਰੇ ਸਾਹਿਬਾਨ, ਸਤਿ ਸ੍ਰੀ ਅਕਾਲ। ਕਰੋ ਦਰਸ਼ਨ ਜੀ। ਲਓ ਜੀ, ਲੰਗਰ ਵਰਤ ਚੁੱਕਿਆ ਸੀ, ਹੁਣ ਸੰਗਤ ਚੱਲੀ ਆ ਸਫਾਈ ਤੇ। ਮੰਡ ਗਏ ਸੇਵਕ ਸਫਾਈ ਤੇ। ਤੇ ਲੰਗਰ ਪੂਰਾ ਵਰਤਾਤਾ, ਕੁਛ ਕੁ ਬਚ ਗਿਆ ਦੁੱਧ। ਤੇ ਹੁਣ ਦੇਖਦੇ ਹਾਂ ਜਾਂ ਤਾਂ ਗੁਰੂ ਘਰ ਪਹੁੰਚਾਉਣਾ ਜਾਂ ਫਿਰ ਮੰਡੀ 'ਚ ਉੱਥੇ ਆਖਰੀ ਪੜਾਅ ਆ nagar kirtan ਦਾ। ਤੇ ਹਾਂਜੀ, ਕੀ ਕਹਿਣਾ ਚਾਹੋਗੇ? ਵਧੀਆ ਨਿਬੜਿਆ, ਨਜ਼ਾਰਾ ਆਇਆ? ਚਲੋ, ਦਿਲ ਖੁਸ਼ ਹੋ ਗਿਆ, ਸਹੀ ਗੱਲ ਆ। ਚਲੋ।